ਹਾਂਜੀ, Good morning guys.
Good morning ਜੀ। ਵੀਰਾ ਉੱਠ ਕੇ ਮੈਨੂੰ ਕਹਿੰਦਾ, ਵੀਰਪਾਲ ਜਾਣਾ ਘਰੇ? ਮੈਂ ਕਿਹਾ ਹਾਂਜੀ। ਉਹ ਸਾਰਿਆਂ ਨੂੰ ਉਠਾਓ, ਮੇਰੇ ਨਾਲ ਕੋਈ ਬੈਰ ਆ ਪਹਿਲਾਂ ਤੁਹਾਨੂੰ? ਮੈਂ ਕਿਹਾ
ਆਵਾਜ਼ ਵੇਖੋ ਗਾਇਸ, ਪਹਿਲਾਂ ਤਾਂ ਆਵਾਜ਼ ਚੈੱਕ ਕਰੋ ਤੇ ਮੈਨੂੰ ਲੱਗਦਾ ਕੱਲ ਤੱਕ ਤਾਂ ਸਾਡੀ ਆਵਾਜ਼ ਬਿਲਕੁਲ ਗਾਇਬ ਹੀ ਹੋ ਜਾਣੀ।
ਮੇਰੀ ਤਾਂ ਹੁੰਦੀ ਆਲਵੇਜ਼ ਆ।
Good morning guys, welcome to our new vlog. ਠੀਕ ਹੈ, ਵੀਰਪਾਲ ਅਠਾਰਾਂ ਐਂਡ ਮਨਪ੍ਰੀਤ ਕੌਰ
ਸੀਬੀਆ ਦੇ ਨਾਲ।
ਤੇ ਉੱਠ ਖੜੇ ਬਈ, ਨੀਂਦ ਆਈ ਜਾਂਦੀ ਹੈ, ਅੱਖਾਂ 'ਚ ਬਹੁਤ ਨੀਂਦ ਹੈ ਤੇ ਮਹਿੰਦੀ ਦਾ ਰੰਗ ਗੂੜਾ ਗੂੜਾ, ਤੇਰੇ ਨਾਲ ਦਾ ਪਾਉਣਾ ਚੂੜਾ। ਵੀਰਪਾਲ ਦਾ ਤਾਂ ਪਤਾ ਨਹੀਂ ਕਦੋਂ ਪਾਉਣਾ ਚੂੜਾ। ਠੀਕ ਆ, ਇੱਧਰ ਮਹਿੰਦੀ ਚੜ ਗਈ, ਆਪਣੇ ਵੀ ਬਹੁਤ ਚੜ ਗਈ।
ਇੱਕ ਮੈਨੂੰ ਰਾਤ ਕਮੈਂਟ ਆਇਆ ਕਿ ਤੁਸੀਂ ਅਨਮੈਰਿਡ ਹੋ।
ਲੈ ਦੱਸ,
ਬਈ ਫਿਰ ਤੁਸੀਂ ਬਲੌਗਾਂ 'ਚ ਕੀ ਦੇਖਦੇ ਹੋ?
ਨਿਗਾਹ ਨਿਗਾਹ ਕੇ ਦੇਖਦੇ ਆ।
ਕਹਿੰਦੇ ਤੁਸੀਂ ਐਂ ਕਹੀ ਜਾਂਦੇ ਸੀ ਨਾ ਕਿ ਸਾਡੇ ਘਰੇ ਲਾਸਟ ਵਿਆਹ, ਉਹ ਮੈਂ ਕਿ ਵੀਰੇ ਕੇ ਘਰੇ ਲਾਸਟ ਵਿਆਹ ਹੈ, ਸਾਡੇ ਘਰੇ ਮੇਰਾ ਲਾਸਟ ਵਿਆਹ ਹੋਊਗਾ।
ਹਾਂ, ਇਹਨਾਂ ਦੇ ਘਰੇ ਤਾਂ ਲਾਸਟ ਵਿਆਹ ਹੋਊਗਾ।
ਹਾਂ, ਇਹ ਚੀਜ਼ ਆ ਕਿ ਪੀੜ੍ਹੀ ਦਾ ਲਾਸਟ ਵਿਆਹ ਹੈ ਸਾਡੇ ਦਾ। ਮੈਂ ਕਿਹਾ ਇਹਨਾਂ ਦੀ ਪੀੜ੍ਹੀ ਦਾ ਲਾਸਟ ਵਿਆਹ,
ਹਾਂ, ਉਹ ਚੀਜ਼ ਹੁੰਦੀ ਆ, ਉਹ ਚੀਜ਼ ਹੁੰਦੀ ਆ, ਸਹੀ ਗੱਲ ਆ।
ਉਹ ਚੀਜ਼ ਆ।
ਚਲੋ ਚਾਹ ਪਾਣੀ ਭਾਈ ਆ ਗਈ ਆ, ਚਾਹ ਪੀ ਲਈਏ।
ਪੁੱਛਦੇ ਸੀ ਕੁਛ ਖਾਣਾ ਕਿ ਨਹੀਂ ਆਂਟੀ, ਮੈਂ ਕਿਹਾ ਕੁਛ ਨਹੀਂ ਖਾਣਾ ਹੁੰਦਾ, ਚਾਹ ਪੀ ਕੇ ਘਰੋਂ ਚੱਲੀਏ।
ਗਲੇ ਗਲੇ ਦੇਖੋਗੇ, ਕੰਮ ਕਰੀਏ ਕਿਉਂਕਿ ਉਨੀ ਪੈਰੀ ਜਿੰਨੀ ਪੈਰੀ ਜਾਣਾ ਅਸੀਂ ਉਨੀ ਪੈਰੀ ਵਾਪਸ ਆਉਣਾ।
ਗਾਣੇ ਜਾਣਾ ਉਨੀ ਪੈਰੀ ਮੁੜਨਾ। ਬੜਾ ਮੈਂ ਕਹਤਾ ਤੁਸੀਂ ਬਸ ਠੀਕ ਹੈ।
ਲਓ ਬਈ ਗਾਈਜ਼, ਦਓ ਇਜਾਜ਼ਤ, ਹੁਣ ਆਪਾਂ ਚੱਲੇ ਆਂ,
ਕਹਿੰਦੇ ਤੜਕੇ ਹੀ ਰੁੱਸ ਕੇ ਚੱਲੇ।
ਆ ਚੱਲੀਏ,
ਮੈਂ ਕਿਹਾ ਰਾਤ ਨੂੰ ਜਾਂਦੇ ਹੁੰਦੇ ਰੁੱਸ ਕੇ ਤਾਂ।
ਚਲੋ। ਆ ਲਓ ਬਈ ਗਾਈਜ਼, ਅੱਜ ਲਾਉਣੀਆਂ ਆਪਾਂ ਇੱਥੇ ਰੌਣਕਾਂ, ਇੱਥੇ ਰੌਣਕਾਂ ਲਾਉਣੀਆਂ ਨੇ ਅੱਜ। ਲਓ ਬਈ, ਮੈਂ ਤੇ ਵੀਰਪਾਲ ਚੱਲੇ ਆਂ ਬਈ। ਠੀਕ ਹੈ, ਜੁਝਾਰ ਵੀ ਉੱਠ ਖੜਿਆ, ਆਵਾਸੀਆਂ ਲਈ ਜਾਂਦਾ।
ਬਸ ਵੀ ਅਸੀਂ ਮੋੜਨਾ ਛੇਤੀ, ਤਾਂ ਕਰਕੇ ਅਸੀਂ ਛੇਤੀ ਜਾ ਰਹੇ।
ਅਸੀਂ ਮੁੜਨਾ, ਅਸੀਂ ਆਉਣ ਜਾਣੀ ਕਰਨਾਗਾ ਤੇ ਬਸ ਕੱਪੜੇ ਵਗੈਰਾ ਚੱਕ ਕੇ ਲਿਆਉਣੇ ਆ ਸੀ, ਕਿਉਂਕਿ ਅਸੀਂ ਕੱਲ ਕੱਪੜੇ ਲੈ ਕੇ ਨਹੀਂ ਸੀ ਆਏ, ਤਾਂ ਕਰਕੇ।
ਹੂੰ ਹੂੰ ਹੂੰ
ਇੱਧਰ ਜੋਤ ਵਰਗੇ ਆਪਦਾ ਕੰਮ ਕਰਨ ਚੱਲੇ ਨੇ।
ਕਿਉਂਕਿ ਮੋੜਨਾ ਸੀ।
ਠੀਕ ਹੈ, ਉੱਠਣ ਸਾਰ ਜੋਤ ਨੇ ਮੈਨੂੰ ਲੱਗਦਾ ਚਾਹ ਤਾਂ ਪੀਂਦੀ ਹੋਈ ਨਹੀਂ ਹੈਗੀ, ਇਹ ਉੱਠਣ ਸਾਰ ਕੰਮ ਹੀ ਕਰਨ ਜਾ ਰਹੀ ਆ। ਮੈਂ ਕਿਹਾ ਵੀਰਪਾਲ ਅੱਜ ਇੱਥੇ ਰੌਣਕਾਂ ਲੱਗਣੀਆਂ ਨੇ, ਹੈਂ, ਅੱਜ ਇੱਥੇ ਖੌਰੂ ਪੈਣਾ ਅੱਜ।
ਹੋਰ ਹੋਰ ਇੱਥੇ ਪੈਣ ਦੇ ਉਤਲਾ ਉਧਰਲੇ ਪਾਸੇ ਲੱਗੂ ਸੈਟਅਪ ਮੇਰੇ ਹਿਸਾਬ ਨਾਲ, ਹਨਾ।
ਹਾਂ, ਅੱਜ ਲੱਗੂ ਇੱਥੇ ਰੌਣਕਾਂ।
ਹੂੰ
ਆਈ ਜਾ ਰਹੇ ਸੜੀ ਵੀ ਹੋਰ ਚ।
ਕੋਈ ਚੱਕਰ ਨਹੀਂ, ਆਪਾਂ ਨਾ ਇਹ ਕੱਪੜੇ ਜਾ ਰਹੇ ਆ।
ਓਏ ਬੜੀ।
ਨਹੀਂ ਰਿੱਕੀ ਵੀਰਾ,
ਓਕੇ ਗਾਇਸ, ਵੀਰੇ ਮਿਲਦੇ ਆ।
ਮਿਲਦੇ ਆ ਦੁਪਹਿਰੇ।
ਹਾਂਜੀ, ਆ ਕੇ ਮਿਲਦੇ ਆ।
ਹਾਂਜੀ।
ਦੀਪੂ ਨੂੰ ਉਤਾਰਤਾ ਬਈ ਆਪਾਂ, ਦੀਪੂ ਨੂੰ ਕਹੀ ਜਾਂਦੇ ਆ, ਵੀਰਪਾਲ ਨੂੰ ਉਤਾਰਤਾ।
ਠੀਕ ਜਾਣਾ ਇਹਨਾਂ ਨੇ ਫਿਰ।
ਲਓ ਬਈ ਗਾਇਸ, ਬੁਟੀਕ ਤੇ ਆਪਾਂ ਰੋਟੀ ਰੋਟੀ ਖਾ ਕੇ, ਪਰੌਂਠੀ ਖਾ ਕੇ ਜੁਝਾਰ ਨੂੰ ਮੈਂ ਕਿਹਾ ਨਵਾ ਦੋ ਬਈ, ਕੱਪੜੇ ਕੁੱਪੜੇ ਪਾ ਦਿਓ ਉਹਦੇ, ਫਿਰ ਆਪਾਂ ਕਿਉਂਕਿ ਹੁਣੀ ਮੁੜਨਾਗਾ। ਅਸੀਂ ਚੱਲੇ ਆ ਘਰ, ਘਰ ਜਾ ਕੇ ਮਾੜਾ ਮੋਟਾ ਰੈਡੀ ਹੋ ਕੇ, ਕਿਉਂਕਿ ਮੈਂ ਹੈੱਡ ਵਾਸ਼ ਵੀ ਕਰਨਾਗਾ, ਫਿਰ ਆਪਾਂ ਸਿੱਧਾ ਜੋਤ ਕਿਆ ਕਰਨੀ ਜਾਣਾ, ਠੀਕ ਹੈ ਨਾ, ਆਪਾਂ ਘਰੇ ਜਾਂਦੇ।
ਆਪਣੀ ਸਨਸਕ੍ਰੀਨ ਵਗੈਰਾ ਤੇਰੇ ਹੱਥ 'ਚ ਹੈਗੀ ਹੈ ਨਾ, ਪਤਾ ਨਹੀਂ ਕਿੱਥੇ ਆ। ਆਪਾਂ ਉਹਦੇ ਵਿੱਚ ਪਾਈ ਸੀ।
ਕਿਹਦੇ ਚ ਪਾਈ ਸੀ ਤੁਸੀਂ?
ਆਪਾਂ ਕਹਿੰਦੇ ਇਹਨੂੰ ਨਾਲ ਲੈ ਕੇ ਚੱਲੀ ਸਨਸਕ੍ਰੀਨ।
ਮੈਂ ਤਾਂ ਚੱਕੀ ਨਹੀਂ ਘਰੋਂ।
ਬਸ।
ਬਸ ਠੀਕ ਆ।
ਲਓ ਵੀ ਪਿੰਡ ਘੁਣਸਾਂ ਚ ਮਾਹੌਲ ਹੋਲੀ ਦਾ, ਜਵਾਕ ਦੇ ਰੰਗ ਚੱਕੀ ਫਿਰਦੇ ਨੇ ਪੂਰੇ।
ਸ਼ਹਿਰਾਂ ਵਾਲਾ ਹੋਇਆ ਵਾ, ਸ਼ਹਿਰਾਂ ਵਾਲਾ।
ਸ਼ਹਿਰਾਂ ਵਾਲਾ ਮਾਹੌਲ ਹੋਇਆ ਪਿਆ, ਸ਼ਹਿਰਾਂ 'ਚ ਹੁੰਦਾ ਇਹ ਮਾਹੌਲ। ਲਓ ਬਈ ਗਾਇਸ, ਤੇ ਆਪਾਂ ਆਏ ਆ ਫੇਰ ਅੱਜ ਬੌਮਸ਼ੈਲ ਸੈਲੂਨ ਤੇ। ਕਾਹਲੀ ਕਾਹਲੀ ਚ ਭਾਬੀ ਕਹਿਣਗੇ ਕਦੇ ਟਾਈਮ ਕੱਢ ਕੇ ਤਾਂ ਆਉਂਦੀ ਹੋਈ ਨਹੀਂ ਮਨਪ੍ਰੀਤ। ਕਾਹਲੀ ਕਾਹਲੀ ਚ ਆਏ ਆ ਆਪਦਾ ਕੰਮ ਕਰਵਾਉਣ ਵਾਸਤੇ, ਫਿਰ ਕੰਮ ਕਰਵਾ ਕੇ ਅੱਜ ਭਾਬੀ ਜਾਗੋ ਆ। ਯੈਸ ਮੈਮ ਸਾਹਿਬ। ਲੋ ਬਈ ਗਾਇਸ, ਸੰਗਤਾਂ ਨਹਾ ਧੋ ਕੇ ਚੱਲ ਪਈਆਂ ਫੇਰ ਆਬਲੂ ਕੋਟਲੀ ਨੂੰ। ਦਸ ਦਿਨ ਹੋ ਗਏ ਆਬਲੂ ਕੋਟਲੀ ਬਰਨਾਲਾ, ਬਰਨਾਲਾ ਆਬਲੂ ਕੋਟਲੀ, ਆਹੀ ਕੁਝ ਚੱਲੀ ਜਾਂਦਾ। ਕਈ ਵਾਰ ਆਬਲੂ ਕੋਟਲੀ ਤੋਂ ਗੋਨਿਆਣਾ, ਗੋਨਿਆਣੇ ਤੋਂ ਆਬਲੂ ਕੋਟਲੀ, ਹੁਣ ਫੇਰ ਆਬਲੂ ਕੋਟਲੀ ਜਾ ਰਹੇ ਆ।
ਲਾਸਟ ਵਿਆਹ ਗਾ।
ਲਾਸਟ ਵਿਆਹ। ਚਲੋ ਅੱਜ ਤਾਂ ਬਸ, ਅੱਜ ਤਾਂ ਸੌਣਾ ਹੀ ਨਹੀਂ ਅਸੀਂ ਸਾਰੀ ਰਾਤ, ਬਸ ਗੱਲ ਹੀ ਨਿਬੜ ਗਈ। ਆ ਤਾਂ ਬਹੁਤ ਇੰਜੋਏ ਕਰਨਾ, ਬਹੁਤ ਗਿੱਧਾ ਪਾਉਣਾ, ਬਹੁਤ ਨੱਚਣਾ ਤੇ ਜੁੜੇ ਰਹੋ, ਮੈਂ ਤੁਹਾਨੂੰ ਲਾਈਵ ਵੀ ਦਿਖਾਉਂਗੀ, ਲਾਈਵ ਵੀ ਹੋਊਂਗੀ ਮੈਂ। ਜਲਦੀ ਜਲਦੀ ਕੇਰਾਂ ਫੋਲੋ ਕਰ ਲਓ ਮੈਨੂੰ, ਠੀਕ ਆ ਕਿ ਨਹੀਂ? ਸਹੀ ਬਾਤ ਹੈ ਨਾ?
ਸਹੀ ਬਾਤ ਹੈ।
ਲੋ ਬਈ ਗਾਇਸ, ਕਹਿੰਦੇ ਭੁੱਖ ਲੱਗ ਗਈ ਤੇ ਹੁਣ ਅਸੀਂ ਗੰਨੇ ਦਾ ਜੂਸ ਪੀਣਾ।
ਅਗਲਾ ਬੰਨਾ।
ਵਾਹ ਜੀ ਵਾਹ, ਤਿੰਨ ਗਲਾਸ ਕਹਿ ਦਾ ਵੀਰੇ, ਤਿੰਨ ਗਲਾਸ।
ਯੈਸ। ਭਾਈ ਨੂਣ ਨਾ ਪਾਇਆ ਵਿੱਚ ਵਾਲਾ, ਨੂਣ ਨਾ ਪਾਈ ਵਿੱਚ।
ਥੋੜਾ ਪਾ ਦੀ ਵੀਰੇ ਨੂਣ, ਲੂਣ ਥੋੜਾ ਪਾ ਦਿਓ।
ਬਰਫ ਜੀ ਹੋ ਗਈ।
ਹਜੇ ਤਾਂ ਅਸੀਂ ਜਾਣਾ ਹੀ ਬਠਿੰਡੇ ਸੀ, ਜੇ ਕਿਤੇ ਅਸੀਂ ਦੂਰ ਦਰਾਡੇ ਜਾਣਾ ਹੋਵੇ ਪਤਾ ਨਹੀਂ ਕਿੰਨੇ ਕੁ ਵਾਰੀ ਰੁਕਾਂਗੇ।
ਉਹ ਯਾਰ ਪਤਾ ਕੀ ਆ, ਹੁਣ
ਲੋ ਬਈ ਗਾਇਸ, ਮੀਂਹ ਪੈਣ ਲੱਗ ਗਿਆ ਤੇ ਹੁਣ ਅਸੀਂ ਸੋਚੀ ਜਾਂਦੇ ਹਾਂ ਵੀ ਕਿਉਂਕਿ ਟੈਂਟ ਵਗੈਰਾ ਸਾਰਾ ਬਾਹਰ ਲੱਗਿਆ ਹਨਾ।
ਉਧਰ ਨਹੀਂ ਹੋਣਾ ਉਧਰ।
ਪੱਕਾ
ਹਾਂ
ਕੀ ਪਤਾ ਰਿੱਕੀ ਹੋਵੇ, ਪਤਾ ਨਹੀਂ, ਕਿਉਂਕਿ ਮੀਂਹ ਪੈਣ ਲੱਗ ਗਿਆ, ਸਾਨੂੰ ਤਾਂ ਹੁਣ ਐ ਲੱਗੀ ਜਾਂਦਾ ਪ੍ਰੋਗਰਾਮ ਖਰਾਬ ਜਾਣਾ ਹੋ ਜੇ। ਫੋਨ ਲਾ ਕੇ ਪੁੱਛੋ। ਲੋ ਬਈ ਪਹੁੰਚ ਗਏ ਬਈ ਆਪਾਂ ਵਿਆਹ ਵਾਲੇ ਘਰ।
ਅਗਲਾ ਬਈ ਬੰਦੀ ਨਹੀਂ ਬਈ, ਇਹ ਤਾਂ ਜਮੀ ਸਿਰਾਂ ਇਹ ਕਹਿੰਦਾ ਮੈਂ ਠੀਕ ਆ। ਉਹ ਦੇਖ ਲਾ ਬਲੌਗਰ ਉਹ
ਜਾਗੋ ਉਧਰ ਹੀ ਵੀਰਾ ਵੀ ਬਾਹਲਾ ਡੈਡੀਕੇਟਡ ਫੋਨ ਲੈ ਕੇ ਮੂਹਰੇ ਖੜਾ ਹੁੰਦਾ। ਡੈਕੋਰੇਸ਼ਨ ਹੋ ਗਈ ਆ।
ਉੱਥੇ ਖੜਾਵਾਂਗੇ ਉਹ
ਚੱਲ ਮੇਰੀ ਬੱਕਰੀ ਕੱਲ ਵਾਲੀ ਤਾਂ ਠੀਕ ਹੈ ਬਾਈ।
ਲਾਉਣਾ।
ਮੇਰਾ ਫੋਨ ਕਿੱਥੇ ਮਨਪ੍ਰੀਤ? ਉੱਥੇ ਪਿਆ। ਕਿੱਥੇ? ਮੇਰੇ ਕੋਲ। ਆ ਲੈ ਨਾਲ ਹੀ। ਤੇਲ ਚੋ ਰਹੇ ਨੇ ਵਿਚਾਰੀ ਨੂੰ ਦੇ ਦਾਂ ਸੌ ਰੁਪਇਆ। ਲੰਘ ਗਏ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਅੰਕਲ ਦੁਬਾਰੇ। ਸਤਿ ਸ਼੍ਰੀ ਅਕਾਲ। ਮੈਨੂੰ ਪਤਾ ਸੀ।
ਵਧੀਆ ਲੱਗਿਆ ਦੇਖ ਕੇ। ਸਾਰੇ ਪੁੱਛਦੇ ਸੀ ਵੀ ਕਿਰਨਾ ਕਿੱਥੇ ਆ, ਕਿਰਨਾ ਕਿੱਥੇ ਆ। ਵਧੀਆ ਲੱਗੂ। ਇੱਕ ਬੰਦਾ ਇੱਕ ਬੰਦਾ ਰਹਿੰਦਾ ਸੀਗਾ।
ਕੱਲੀ ਦੀ ਵੀਡੀਓ ਬਣਾਓ। ਕੱਲੀ ਦੀ ਵੀਡੀਓ।
ਸਾਡਾ ਸਾਡਾ ਇੱਕ ਬੰਦਾ ਰਹਿੰਦਾ ਸੀ, ਸਾਰੇ ਮਿਸ ਕਰ ਰਹੇ ਸੀ ਤੇ ਉਹ ਬੰਦਾ ਆ ਗਿਆ। ਹੈਲੋ ਮੈਮ, ਸਤਿ ਸ਼੍ਰੀ ਅਕਾਲ ਜੀ। ਧੀਆਂ ਪੁੱਤ ਦੇ ਸੱਟ ਵੱਜੀ। ਸਤਿ ਸ਼੍ਰੀ ਅਕਾਲ। ਹੈਲੋ ਬੇਬੀ, ਸਤਿ ਸ਼੍ਰੀ ਅਕਾਲ।
ਵਧੀਆ ਵਧੀਆ।
ਠੀਕ ਹੋ ਨਾ? ਕਮੈਂਟਾਂ 'ਚ ਐਂ ਕਰੀ ਜਾਂਦੇ ਹੁੰਦੇ ਹੋ। ਅਸੀਂ ਆਖਿਆ ਕਮੈਂਟ ਨਹੀਂ ਕਰਨਾ, ਤੁਸੀਂ ਇੱਥੇ ਆਓ ਜੇ ਆਉਣਾ।
ਹਾਏ ਕੀ ਕਰਾਂ, ਮੈਂ ਵੀਰਪਾਲ ਨੂੰ ਦੱਸ ਕੇ ਹਟੀ ਆਂ। ਮੈਂ ਵੀਰਪਾਲ ਨੂੰ ਦੱਸ ਕੇ ਹਟੀ ਆਂ, ਮੈਂ ਕਿਹਾ ਮੈਂ ਇੰਨਾ ਜ਼ਿਆਦਾ ਕੁਛ ਕਰ ਤਾਈਓ ਆਏ ਆ ਅਸੀਂ, ਬਹੁਤ ਟਾਈਮ ਦੇ ਆਏ ਹੋਏ ਆ।
ਚਲੋ ਵਧੀਆ ਟਾਈਮ ਨਾਲ ਆ ਗਏ, ਬਹੁਤ ਵਧੀਆ ਕੀਤਾ ਤੁਸੀਂ ਟਾਈਮ ਨਾਲ ਆ ਗਏ। ਹੁਣ ਇੰਜੋਏ ਤਾਂ ਕਰ ਲਾਂਗੇ ਸਾਰੇ ਆਪਾਂ।
ਅੱਜ ਪੂਰੇ ਲਾਂਭੇ ਲਾ ਕੇ ਜਾਣੇ।
ਲਓ ਬਈ, ਟੈਂਟ ਲੱਗ ਗਿਆ ਹਨਾ ਜਾਗੋ ਵਾਲਾ।
ਬਸ ਡੀਜੇ ਵਾਲੇ ਹੁਣ ਆਉਣਗੇ।
ਬਸ ਡੀਜੇ ਵਾਲੇ ਹੁਣ ਆ ਜਾਣਗੇ, ਟੈਂਟ ਵਗੈਰਾ ਸਾਰਾ ਲੱਗ ਗਿਆ। ਉਹ ਅਸੀਂ ਉਹਨਾਂ ਦੋਨਾਂ ਨੂੰ ਲੱਭਦੇ ਫਿਰਦੇ ਆ, ਆਉਂਦੇ ਆ। ਰਿੱਕੀ ਨੂੰ ਵੀ ਕਹੀਏ ਪੱਗ ਵਗੈਰਾ ਬੰਨ੍ਹ ਲੈਣਗੇ, ਤਿਆਰ ਹੋ ਜਾਣਗੇ, ਫਿਰ ਲਾਉਣੀ ਆ।
ਪੱਤੇ ਦੇਖਦੇ ਫਿਰਦੇ ਆਪਾਂ, ਇੱਥੇ ਹੀ ਲਾਤੇ ਬੂਟੇ।
Very good, Very good,
maple tree.
touch ਅੱਛੀ ਆ।
ਕੀ ਬਾਤ ਹੈ, ਕੀ ਬਾਤ ਹੈ। ਸੁੰਦਰ ਸੁੰਦਰ ਅਤੀ ਸੁੰਦਰ। ਠੀਕ ਹੈ ਮੰਮੀ, ਮਾਹੌਲ ਠੀਕ ਹੈ? ਰਿੱਕੀ ਕੈਸੇ ਹੋ?
अच्छे हैं, आप बताइए।
ਵਧੀਆ ਵਧੀਆ ਵਧੀਆ।
ਵਾਹ ਧੰਨਵਾਦ।
ਅੱਛਾ ਠੀਕ ਹੈ,
अच्छे हैं।
ਅੱਛੇ ਹੈ, ਅੱਛੇ ਹੈ।
ਹੋ ਗਏ ਰੈਡੀ। ਮੈਂ ਪੈਰ ਪਾਵਾਂ ਫਿਰ ਮੈਂ ਵੀ।
ਰਿੱਕੀ ਰਹਿੰਦਾ ਰੈਡੀ ਹੋਣ ਵਾਸਤੇ,
ਕੈਮਰੇ 'ਚ।
ਰਿੱਕੀ ਰਹਿੰਦਾ ਇਕੱਲਾ ਰੈਡੀ ਹੋਣ ਵਾਸਤੇ। ਲਓ ਬਈ, ਤੁਹਾਨੂੰ ਮੈਂ ਫਾਈਨਲ ਲੁੱਕ ਦਿਖਾ ਦਾਂ ਆਪਣੀ। ਠੀਕ ਹੈ, ਮੈਂ ਹੋ ਗਈ ਹਾਂ ਰੈਡੀ। ਮੇਰੇ ਕੋਲ ਯੈਲੋ ਕਲਰ ਦਾ ਸੂਟ ਹੈ ਨਹੀਂ ਸੀਗਾ, ਤਾਂ ਕਰਕੇ ਆਪਾਂ ਕਰੀਮ ਕਲਰ ਦਾ ਸੂਟ ਪਾ ਲਿਆ। ਸਾਰੇ ਜਾਣੇ ਦੱਸਿਓ ਵੀ ਮੇਰੇ ਲਈ ਸੂਟ ਕਿੱਦਾਂ ਦਾ ਲੱਗ ਰਿਹਾ। ਤੇ ਮੇਕਅਪ ਵੀ ਆਪਣਾ ਡਨ ਹੋ ਗਿਆ, ਠੀਕ ਆ। ਤੇ ਤਾਜ ਵੀਰੇ ਹੁਰੀ ਵੀ ਆ ਗਏ। ਆ ਆ ਇਹ ਵਿਆਹ ਨਹੀਂ ਦੇਖਣਾ, ਇਹ ਤਾਂ ਪਬਜੀ ਖੇਡਣ ਆਇਆ ਤੇ ਆਹ ਕਾਰਟੂਨ ਦੇਖਣ ਆਇਆਗਾ। ਵਿਆਹ ਤਾਂ ਸਿਰਫ ਮੈਂ ਦੇਖਣ ਆਈ ਹਾਂ, ਆਪਾਂ ਦੇਖ ਰਹੇ ਹਾਂ। ਠੀਕ ਆ ਬਈ। ਲਓ ਜੀ, ਹਲਦੀ ਦਾ ਹਲਦੀ ਸਰਮਨੀ ਦਾ ਲੱਗ ਗਿਆ। ਹਾਂਜੀ, ਬੰਨੋਗੇ? ਕਿੱਧਰਲੀ ਸਾਈਡ ਆ? ਇੱਧਰਲੀ ਸਾਈਡ ਬੰਨ ਦੋ। ਲਓ, thank you. ਅੰਦਰ ਨਹੀਂ, ਹਲਦੀ ਸਰਮਨੀ ਹੋ ਗਈ ਆ ਸਟਾਰਟ।
ਏ ਕੁੜੀਏ।
ਗਾਓ ਚਲੋ, ਬਟਨ ਤੇ ਉਹੀ ਇੱਥੇ ਲਾ ਦੋ ਰੰਗੋਲੀ ਤੇ। ਉਹ ਸ਼ੂਟ ਕਰੀ ਜਾਂਦੇ ਆ ਉੱਥੇ।
ਲੋ ਬਈ, ਇੱਧਰ ਰਿੱਕੀ ਸਰ ਹੋ ਰਹੇ ਨੇ ਰੈਡੀ ਫॉर ਜਾਗੋ।
ਰੈਡੀ ਹਮ ਅੱਜ ਪਾਏਂਗੇ
ਕਾਲਾ ਕੁੜਤਾ ਪਜਾਮਾ। ਤੇ ਅਸੀਂ ਬਾਹਰ ਜਾ ਕੇ ਹੁਣ ਵੀਡੀਓ ਸ਼ੂਟ ਕਰ ਰਹੀਆਂ ਨੇ, ਨਾਲੇ ਫੋਟੋਜ਼ ਖਿੱਚਣੀਆਂ ਨੇ, ਕਿਉਂਕਿ ਅੱਜ ਰਿੱਕੀ ਨੂੰ ਮੇਰੀ ਜਿਹੜੀ ਆਊਟਫਿਟ ਆ ਉਹ ਬਹੁਤ ਸੋਹਣੀ ਲੱਗ ਰਹੀ ਆ।
ਕਾਲਾ ਕੁੜ ਕਾਲਾ ਕੁੜਤਾ ਪਜਾਮਾ। अच्छी लगी, अच्छी लगी।
ਮਤਲਬ ਇਹਨੂੰ ਲਾਈਟ ਕਲਰ ਵਾਲੇ ਵਧੀਆ ਲੱਗਦੇ। ਤੁਸੀਂ ਪੁੱਛਦੇ ਹੁੰਦੇ ਹੋ ਨਾ ਮੈਨੂੰ ਵੀ ਮੈਂ ਲਾਈਟ ਕਲਰ ਕਿਉਂ ਪਾਉਣੀ ਆ, ਮੈਂ ਰਿੱਕੀ ਕਰਕੇ ਪਾਉਣੀ ਆ light colour, because Rikki ਬਹੁਤ ਜ਼ਿਆਦਾ ਲਾਈਕ ਕਰਦੇ ਆ ਲਾਈਟ ਕਲਰਸ ਨੂੰ।
Because
ਤੇ ਇੱਧਰ ਬੋਰਡ ਵੀ ਆ ਗਿਆ ਜੀ ਆਇਆਂ ਨੂੰ ਜਾਗੋ ਵਾਲਾ, ਹੈਨਾ?
ਯੈਸ। ਪਹਿਲਾਂ ਇਹ ਤੋਂ ਹੀ ਚੱਲ ਪਈ।
ਨਾ ਇਹ ਤੋਂ ਹੀ ਤਾਂ ਨਹੀਂ ਪਤਾ ਆਪਾਂ ਤਾਂ। ਉਹ ਲੋ ਬਈ, ਜੁਝਾਰ ਸਾਡਾ ਲੋਟ ਨਹੀਂ ਖਾਈ ਜਾਂਦਾ, ਪਲਾਥੀ ਮਾਰ ਕੇ ਡਿੱਗ ਜਾਂਦਾਗਾ, ਉੱਠ ਖੜਦਾਗਾ। ਏ ਏ ਏ, ਚਲੋ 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 ਬਈ, ਅੰਦਰ ਚੱਲਦੇ ਹਾਂ ਆਪਾਂ। ਇਹ ਵੈਰੀ ਗੁੱਡ, ਸੈੱਟ ਦੋ, ਹਾਂ ਸੈੱਟ ਦੋ, ਮਾਰੋ, ਚਲੋ ਮਾਰੋ, ਓਏ ਓਏ, ਚਲੋ ਮਾਰੋ, ਓ ਵੈਰੀ ਗੁੱਡ। ਲੋ ਬਈ ਗਾਇਸ, ਆਪਾਂ ਬੈਠੇ ਆ, ਹੁਣ ਹੋਊਗੀ ਹਲਦੀ, ਹਲਦੀ ਦੀ ਵੇਟ ਦੇ ਵਿੱਚ, ਕਿਉਂਕਿ ਹਜੇ ਨਾਨਕੇ ਵੀ ਨਹੀਂ ਆਏ ਹੈਗੇ। ਟਾਈਮ ਸੀਗਾ ਚਾਰ ਵਜੇ ਦਾ ਨਾਨਕਿਆਂ ਦਾ, ਬਟ ਹਜੇ ਕੋਈ ਨਹੀਂ ਆਇਆ। ਚਲੋ ਆਪਾਂ ਆਪਦਾ ਰੈਡੀ ਬੈਠੇ ਆ। ਮੇਕਅਪ ਵਗੈਰਾ ਆਪਣਾ ਹੋ ਗਿਆ, ਜਾਗੋ ਵਾਸਤੇ ਵੀ ਇੰਨਾ ਕੁ ਸਹੀ ਆ। ਬਸ ਆਪਾਂ ਉਦੋਂ ਪਰਾਂਦੀਆਂ ਪਰੂੰਦੀਆਂ ਹੀ ਪਾਉਣੀਆਂ ਹੋਣਗੀਆਂ ਤੇ ਆਊਟਫਿਟ ਚੇਂਜ ਕਰਨੀ। ਲਓ ਬਈ ਗਾਇਸ, ਰਣਵਿੰਦਰ ਸਿੰਘ ਜੀ ਵੀ ਹੋ ਗਿਆ ਰੈਡੀ, ਠੀਕ ਆ, ਕਾਲਾ ਕੁੜਤਾ ਪਜਾਮਾ ਪਾ ਚੁੱਕੇ ਆ।
ਆਪ ਹੀ ਪ੍ਰੈਸ ਕਰਿਆ।
ਤੇ ਆ ਸਾਡੀ ਦੋਨਾਂ ਦੀ ਮਾੜਾ ਦਿਖਾਈ। ਲਓ ਜੋੜੀ ਹੋ ਗਈ ਆ ਤਿਆਰ ਗਾਇਸ। ਸਾਰੇ ਕਮੈਂਟ ਕਰਕੇ ਦੱਸੋ ਕਿੱਦਾਂ ਦੇ ਲੱਗ ਰਹੇ ਆ ਅਸੀਂ ਦੋਨੋਂ, ਠੀਕ ਹੈ। ਮੇਰੀ ਅਜੇ ਇਹ ਹਲਦੀ ਵਾਲੀ ਆਊਟਫਿਟ ਆ, ਜਾਗੋ ਵਾਲੀ ਨਹੀਂ।
ਮੈਚਿੰਗ ਤਾਂ ਘੱਟ ਕਰਦੀ।
ਹਾਂ, ਕਿਵੇਂ ਲੱਗ ਰਿਹਾ ਮੈਨੂੰ?
ਬਹੁਤ ਸੋਹਣੇ ਲੱਗ ਰਹੇ ਨੇ।
ਯਾਰ ਆ ਜਾਓ, ਉਰੇ ਆਓ, ਯਾਰ ਵੀ ਦਿਖਾਉਣੇ ਨਾਲ, ਉਰੇ ਆਓ, ਆ ਜਾਓ, ਉਰੇ ਆਓ। ਯਾਰ ਥੋੜਾ ਜਿਹਾ ਐਟੀਟਿਊਡ ਚ ਰਹਿੰਦਾ ਗਾਇਸ, ਸੋ ਤਾਂ ਕਰਕੇ ਘੱਟ ਆਉਂਦਾਗਾ, ਉਹ ਫਿਰਦਾਗਾ ਉਹ ਤੇ ਨੇੜੇ ਦਿਖਾ ਦਿੰਦੀ ਆ ਮੈਂ ਤੁਹਾਨੂੰ। ਜੁਝਾਰ ਬੁਲਾਇਆ ਸੀ ਮੰਮਾ ਨੇ। ਲੋ ਬਈ ਗਾਇਸ, ਹੁਣ ਅਸੀਂ ਦੋਨੇ ਜਣੇ ਚੱਲੇ ਆ ਕੌੜੇ ਛਕਣ। ਆ ਗਏ ਨਾਨਕੇ, ਛਾ ਗਏ ਨਾਨਕੇ, ਆ ਗਏ ਨੀ, ਆ ਗਏ ਨਾਨਕੇ, ਛਾ ਗਏ ਨਾਨਕੇ।
ਕੋਈ ਲਿਖਿਆ ਤਾਂ ਹੈ।
ਹਾਂ, ਆਪਾਂ ਗਾਵਾਂਗੇ ਚੰਗਾ ਜਦੋਂ ਆਏ, ਮੋੜ ਦਵਾਂਗੇ, ਠੀਕ ਆ? ਆਪਾਂ ਆਪਾਂ ਗੀਤਾਂ ਦਾ ਮੋੜ ਦੇਣਾ ਗਾਇਸ।
ਪਹਿਲਾਂ ਆਖਣਾ ਤੜਕੇ ਦੇ ਮੈਂ ਡੀਕਦੀ ਭਾਬੀ ਆਈ ਪਿਛਲੇ ਪੈਰ ਦੋ ਟਕੇ ਦੀ ਮੈਂ ਵੰਡਾ ਸਾਰੇ।
ਹਾਂ ਹਾਂ ਤੁਸੀਂ ਮਾਮੀ ਕਹਿ ਦਿਓ, ਮਾਮੀ ਕਹਿ ਦਿਓ। ਡੀਜੇ ਵਾਲੇ ਆ ਗਏ ਰਿੱਕੀ? ਆ ਗਏ ਹਨਾ ਮੈਨੂੰ ਲੱਗਦਾ ਡੀਜੇ ਵਾਲੇ ਵੀ।
ਉਰੇ ਆ, ਉਰੇ ਦਾ ਮਣੇ ਕੀ ਲਿਖਣਾ।
ਨਾਨਕੇ ਟਾਈਮ ਤੇ ਨਹੀਂ ਆਏ।
ਆਈ ਜਾਂਦੇ ਆ। ਟਾਈਮ ਕੀ ਹੋਇਆ?
ਅੱਜ ਰਿੱਕੀ ਬੋਲੀਆਂ ਪਾਉਣੀਆਂ ਨੇ ਜੀਜੇ ਤੇ, ਠੀਕ ਹੈ? ਬਸ ਨੋਟ ਸਿੱਟਣ ਲਈ ਮਜਬੂਰ ਕਰ ਦੇ।
ਜੀਜਾ ਵੀ ਕਲਾਕਾਰ ਹੈ ਨਾ, ਤੁਹਾਡੇ ਕਢਾਏ ਤਾਂ ਆ ਗਏ ਹੋ। ਜੀਜੇ ਨੇ ਐਵੇਂ ਨਾ ਜਾਣੀ, ਮੈਨੂੰ ਆਹ ਪੁਰਾਣੀ ਬੁੜੀਆਂ ਵਾਲੀਆਂ ਨਹੀਂ ਆਉਂਦੀਆਂ, ਨਵਿਆਂ ਵਾਲੇ ਦਾ ਵਕਤ ਪਾ ਦਿੰਦਾ, ਨਵਿਆਂ ਦਾ ਵਕਤ ਪਾ ਦਿੰਦਾ, ਨਵਿਆਂ ਨੂੰ ਨਹੀਂ ਕਹਿਣ ਦਿੰਦਾ।
ਚੱਲ ਵਧੀਆ ਫੇਰ, ਅੱਜ ਦਾ ਫਿਰ ਫੁੱਲ ਇੰਜੋਏ ਕਰਾਂਗੇ ਕਿ ਨਹੀਂ ਰਿੱਕੀ?
ਉਹੀ ਤਾਂ ਗੱਲ ਆ, ਡੀਜੇ ਦੀ ਲੋੜ ਹੀ ਨਹੀਂ ਅੱਜ।
ਡੀਜੇ ਦੀ ਲੋੜ ਹੀ ਨਹੀਂ ਅੱਜ।
ਹਾਂ, ਢੋਲੀ ਸੱਦ ਲਿਓ ਕੋਈ ਚੰਗਾ ਜਿਹਾ।
ਹਾਂ, ਉਹ ਬੜਾ ਮਜ਼ਾ ਆਉਂਦਾ ਹੁੰਦਾ ਨਾ। ਮੈਨੂੰ ਲੱਗਦਾ ਡੀਜੇ ਵਾਲੇ ਵੀ ਆ ਗਏ ਨਾ। ਆ ਗਏ ਨਾਨਕੇ, ਆ ਗਏ ਨਾਨਕੇ ਛਾ ਗਏ ਨੀ, ਆ ਗਏ ਨਾਨਕੇ ਗੱਡੀਆਂ ਭਰ ਕੇ ਆ ਗਏ ਨੀ। ਲਓ ਬਈ ਖੜ ਗਏ ਨਾਨਕਿਆਂ ਦੇ ਇੰਤਜ਼ਾਰ ਦੇ ਵਿੱਚ ਸਾਰੇ ਜਾਣੇ ਤਿਆਰ ਹੋ ਕੇ। ਤੁਝਾਰ ਉਹ ਫਿਰਦਾ ਉਧਰ ਗਿੱਲੇ ਥਾਂ। ਜੁਝਾਰ ਵੀ ਵੇਟ ਕਰ ਰਿਹਾ ਨਾਨਕਿਆਂ ਦੀ। ਮੈਚਿੰਗ ਕਰੀ ਫਿਰਦਾ ਅੱਜ ਤਾਂ ਮੰਮਾ ਨਾਲ। ਲੈ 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 ਲੈ। ਕੁੜੀਏ ਜਾਂਦੀ ਕੁੜੀਏ ਚੱਕ ਲਿਆ ਬਾਜ਼ਾਰ ਵਿੱਚੋਂ, ਪਤਾ ਨਹੀਂ ਉੱਥੋਂ ਮੇਕਅਪ ਜਿਹਾ ਲੱਗ ਗਿਆ। ਤੁਹਾਨੂੰ ਆਇਆਂ ਨੂੰ ਜੀ ਆਇਆਂ ਨੂੰ।
ਆਓ ਜੀ ਜੀ ਆਇਆਂ ਨੂੰ।
ਅੱਜ ਤਾਂ ਫਿਰ ਐਂ ਕਹਾਂਗੇ, ਆਓ ਜੀ ਜੀ ਆਇਆਂ ਨੂੰ, ਆਓ ਜੀ ਜੀ ਆਇਆਂ, ਚਾਹ ਕੌਫੀ ਪੀਓਗੇ ਜਾਂ ਬਿਸਕੀ ਪੀਓਗੇ?
ਖਾਣ ਨੂੰ ਜਾਂ ਚਾਹ ਪਾਣੀ ਪੀਣਗੇ, ਫੇਰ ਦੂਜਾ ਬਾਅਦ ਚ ਹੋਣਗੇ ਇੱਧਰ ਨੂੰ। ਉੱਥੇ ਤਾਂ ਚੱਲਣਾ ਹੀ ਹੁਣ ਤੇ ਲਾਈਟ ਲੂਟ ਚਲਾ
ਇਹ ਦੋਹੇ ਬਣਾਉਣੇ ਅੱਜ ਆਪਾਂ। ਅੱਜ ਦਾ ਦਿਨ ਮੈਂ ਮਸਾਂ ਲਿਆ। ਹਮ, ਮੈਂ ਕੀ ਮੈਂ ਕੀ ਕੋਈ ਸੁੱਖਾਂ ਸੁੱਖ ਦੀ ਵੇ।
ਮੈਂ ਕੀ
ਨਾਨਕਿਆਂ ਦੀ ਇੰਨੀ ਵੇਟ ਹੋ ਗਈ।
ਹਾਂ ਨਾ
ਸਪੈਸ਼ਲ ਜ਼ੂਮ ਕਰਕੇ ਲੈ ਕੇ ਆਇਆ।
ਉਹਦੀ ਵੀ ਜੁੱਤੀ ਆ।
ਜੁੱਤੀਆਂ ਦੇਖ ਲਓ, ਫਿਰ ਸਾਨੂੰ ਦੇਖੋ, ਫਿਰ ਤੁਹਾਨੂੰ ਨਾਨਕੇ ਦਿਖਾਵਾਂਗੇ।
ਇਹਨੂੰ ਨਾਨਕਿਆਂ ਦੀ
ਹੁਣੀ ਨਹੀਂ ਉਹਨਾਂ ਨੂੰ ਕਹਿਣਾ।
ਲੇਟ ਬਹੁਤ ਆਇਆ। ਪਾਓ ਨੀ ਹੱਥ ਹੱਥ ਜੋੜ ਕੇ
ਫਿਰ ਕੀ ਆ, ਫਿਰ ਕੀ ਆ, ਫਿਰ ਕੀ ਆ, ਲੱਡੂ ਹੀ ਆ, ਲੱਡੂ ਹੀ ਆ, ਲੱਡੂ ਹੀ ਆ, ਖਾ ਲਾਂਗੇ।
ਆ ਗਏ ਨਾਨਕੇ ਆ ਗਏ ਨੀ ਆ ਗਏ। ਜੋਤ ਐਂ ਕਹਦੀ ਆ ਗਏ ਨਾਨਕੇ ਆ ਗਏ ਨੀ, ਆਏ ਟਰਾਲੀਆਂ ਭਰ ਕੇ ਨਾਨਕੇ ਛਾ ਗਏ ਨੀ। ਹੂੰ
ਤੂੰ ਆਪਾਂ ਨੂੰ ਹੀ ਲੱਗ ਜਾ
ਐ ਹੁੰਦਾ ਆ ਗਏ ਨਾਨਕੇ ਆ ਗਏ ਨਾਨਕੇ ਛਾ ਗਏ ਨੀ, ਆ ਗਏ ਨਾਨਕੇ ਆ ਗਏ ਨਾਨਕੇ ਛਾ ਗਏ ਨੀ। ਬਸ ਆ
ਨਹੀਂ ਲਈ ਆਉਂਦੇ ਆਖਾਂਗੇ ਨਾ। ਹੋਰ
ਆ ਗਏ ਨਾਨਕੇ ਆ ਗਏ ਮੀਂਹ ਪਵਾ ਗਏ ਨੀ।
ਹੋਰ ਡੀਜੇ ਦਾ ਸੈਟਅਪ ਹੀ ਨਹੀਂ ਕੀਤਾ ਮੈਂ ਤਾਂ ਪਹਿਲਾਂ ਹੀ ਕੰਮ ਕਰ ਲਈ।
ਉਹ ਕੋਈ ਨਾ, ਆਪਾਂ ਡੀਜੇ ਵਰਗੇ ਆ ਸਾਰੇ, ਸਾਰੇ ਜਣੇ ਚ ਇੱਕ ਇੱਕ ਡੀਜੇ ਹੈ।
ਅੰਦਰ ਚੱਕ ਡੀਜਾ ਕਹਿੰਦੀ ਸਾਰੇ ਜਿਹੜਾ
ਮੇਰੇ ਚ ਤਾਂ ਦੋ ਤਿੰਨ ਡੀਜੇ ਨੇ, ਡੀਜੇ ਲੱਗਣੇ ਹੀ ਦੇਣੇ ਆਪਾਂ ਬਸ।
ਤੇਰੇ ਚ ਵੀ ਦੋ ਹੀ ਆ, ਇੱਕ ਦੀਆਂ ਤਾਰਾਂ ਥੋੜ੍ਹੀਆਂ ਢਿੱਲੀਆਂ ਹੋ ਗਈਆਂ।
ਨਹੀਂ, ਹੁਣ ਕਿਉਂ ਤਾਰਾਂ ਢਿੱਲੀਆਂ ਕੀਤੀਆਂ?
ਲਓ ਵੀ ਉਧਰ ਚੱਲ ਰਿਹਾ ਡੀਜੇ ਦਾ ਪ੍ਰੋਗਰਾਮ, ਡੀਜੇ ਲੱਗ ਰਹੇ ਆ। ਇੱਧਰ ਨਾਨਕਿਆਂ ਦੀ ਹੋ ਰਹੀ ਹੈ ਵੇਟ ਬੇਸਬਰੀ ਨਾਲ।
ਲੈਂਦੇ ਸੀ
ਹੋਰ ਮੈਂ ਤਾਂ ਤਾਂ ਤੈਨੂੰ ਰੋਕਿਆ।
ਅੰਕਲ ਜੀ ਵੇਟ ਹੀ ਨਹੀਂ ਕਰਨੀ
ਸਾਲ ਸੂਰੀ ਲੈਂਦੇ ਸੀ।
ਦੋ ਦੋ ਸੌ ਮੈਂ ਦੇ ਦੂੰਗੀ, ਇੱਧਰ ਆ ਜਾਓ। ਚਲੋ ਗਾਂਹ ਹੋ ਜਗੇ।
ਬਾਬੇ ਯਾਰ, ਇਹ ਕਹਿੰਦੀ ਦੋ ਦੋ ਸੌ ਮੈਂ ਦੇ ਦੂੰਗੀ।
ਆ ਸਾਡੇ ਅਸੀਂ ਤਾਂ ਪੈਸੇ ਲੈਣੇ ਨਹੀਂ ਕਿਸੇ ਤੋਂ ਵੀ, ਅਸੀਂ ਤਾਂ ਵਿਚਾਲੇ ਖੜਾਂਗੇ ਅੜ ਕੇ।
ਅੱਜ ਤਾਂ ਯਾਰ ਵਿਚਾਲੇ ਖੜਾਂਗੇ ਯਾਰ, ਲੋਕੀ ਕਰਦੇ ਅੜ ਕੇ।
ਮੈਂ ਕਿ ਕਿੱਥੇ ਆ?
ਵੀਰਪਾਲ
ਵੀ ਇੱਕ ਫੋਨ ਜੀ ਰੀਮਿਕਸ ਕਰ ਲਾਂਗੇ।
ਹੋ ਜਾਓ ਹੋ ਜਾਓ ਇਹਨੂੰ ਹੋ ਜਾਓ।
ਕੈਮਰਾਮੈਨ ਆ ਗਏ ਬਾਈ, ਕਹਿੰਦੇ ਲਾਈਟਸ ਔਨ ਆ ਗਈਆਂ।
ਪਨੀਰ ਦੇ ਪਕੌੜੇ ਦੇਖ ਕੇ ਕਣੀਆਂ ਕਣੀਆਂ
ਪਨੀਰ ਦੇ ਪਕੌੜੇ ਦੇਖ ਕੇ, ਸਾਡੀ ਜੋੜੀ ਦੇਖ ਕੇ, ਰੱਬ ਵੀਰ ਕੁੜੀ ਕਾਲੇ ਨਾਗਾਂ ਦੀ ਜੋੜੀ ਨੀ, ਜੋ ਭਾਗਾਂ ਦੀ ਜੋੜੀਆਂ ਖੜੀਆਂ ਨੇ।
ਜੋੜੀ ਨੀ ਜੋੜੀ ਕਾਲੇ ਨਾਗਾਂ ਦੀ ਜੋੜੀ ਨੀ ਜੋੜੀ ਆਪਣੇ ਭਾਗਾਂ ਦੀ ਜੋੜੀ।
ਤੂੰ ਐਂ ਦੇਖ, ਇੱਕ ਜੋੜੀ ਇੱਕ ਸਾਰ ਜੋੜੀਆਂ ਹੁਣ ਬਣੀਆਂ।
ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ, ਹੁਣ ਬਣੀਆਂ ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ।
ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਜਿਨ੍ਹਾਂ ਨੇ ਪੁੰਨ ਕੀਤੇ ਰੱਬ ਨੇ ਬਣਾਈਆਂ ਜੋੜੀਆਂ।
ਬੱਲੇ ਬੱਲੇ। ਚਲੋ ਚਲੋ ਇੱਧਰ ਭਾਈ ਅੱਗੇ ਹੋ ਜਾਓ, ਕਹਿੰਦੇ ਆ ਗਏ ਭਾਈ ਨਾਨਕੇ।
ਮਾੜਾ ਇੱਕ ਇੱਕ ਮਾੜਾ ਸਟਾਰਟਿੰਗ ਕਰੋ, ਆਪਾਂ ਗਾਉਂਦੇ ਆਪਾਂ ਗਾਉਂਦੇ ਆ।
ਲੈ ਉਰੇ ਫੜਾ ਮੈਨੂੰ, ਆ ਮੂਹਰੇ ਫੜਾ, ਖੜ ਜਾ।
ਨੀ ਬੰਬੀਹਾ ਬੋਲੇ ਗੋਲੇ ਤੇ ਬੋਲੇ ਸਾਰੀ ਰਾਤ ਨੀ ਬੰਬੀਹਾ ਬੋਲੇ, ਨੂੰ ਹੋ ਗਈ ਅੱਧੀ ਰਾਤ ਨੀ ਹੁਣ ਬੀਹਾ ਬੋਲੇ, ਬੰਬੀਹੇ ਨੂੰ ਹੋ ਗਈ ਅੱਧੀ ਰਾਤ ਨੀ ਬੰਬੀਹਾ ਬੋਲੇ।
ਆਪਾਂ ਕਹਿਣਾ ਆਪਾਂ ਕਹਿਣਾ ਆਪਾਂ ਕਹਿਣਾ ਬੰਬੀਹੇ ਨੂੰ ਹੋ ਗਈ ਅੱਧੀ ਰਾਤ ਨੀ, ਗਈ ਅੱਧੀ
ਬੰਬੀਹੇ ਨੂੰ ਲੱਗੇ ਕੁੰਡੇ ਨੀ, ਉੱਥੇ ਮੁੰਡੇ ਵੇਖਣ ਮੁੰਡੇ ਨੀ ਬੰਬੀਹਾ ਬੋਲੇ, ਬੋਲੇ ਤਾਂ ਸਾਰੀ ਰਾਤ ਨੀ ਬੰਬੀਹਾ ਬੋਲੇ।
ਬੂਮੀਆ ਤਾਂ ਮਰ ਗਿਆ ਧਿਆਨੀ ਬੂਮੀਆ ਬੋਲੇ,
ਬੰਬੀਹਾ ਰਾਤ ਨੀ ਬੰਬੀਹਾ ਬੋਲੇ।
ਖੜ ਜਾ, ਖੜ ਜਾ, ਖੜ ਜਾ, ਉਹਨਾਂ ਨੂੰ ਚੱਲਣ ਦੇ, ਉਹਨਾਂ ਨੂੰ ਚੱਲਣ ਦੇ, ਉਹ ਬੋਲਣਗੇ ਹੁਣ।
ਲੱਗੀਆਂ ਚਿੜੀਆਂ ਨੀ ਖੜ ਖੜ ਵੇਖਣ ਕੁੜੀਆਂ ਨੀ ਬੰਬੀਹਾ ਬੋਲੇ, ਬੋਲੇ ਤਾਂ
ਨਾਨਕੇ ਆਏ ਨੇ ਭਾਈ, ਇੱਥੇ ਫਿਰਦੀ ਹੋ ਕੁੜੀਓ ਚਿੜੀਓ। ਵੇਖਾ ਮਹਿੰਦੀ
ਨਾਨਕੇ ਦੇ ਆ ਸਾਰੇ ਨਾਲੋਂ ਛੋਟੀ ਦੋਹਤੀ ਆ, ਦੇਖ ਲਓ।
ਬਹੁਤ ਚੜ ਗਈ ਹਨਾ, ਹਜੇ ਪਰਸੋਂ ਤੱਕ ਤਾਂ ਬਹੁਤ ਗੂੜੀ ਹੋ ਜਾਣੀ ਆ ਦੀਪ, ਪੂਰੀ ਘੈਂਟ ਹੋ ਜਾਣੀ ਆ। ਆ ਮਹਿੰਦੀ ਲਵਾ ਕੇ ਆਇਆ ਸੀ ਸਾਡਾ ਬੰਦਾ। ਲਓ ਬਈ, ਇਹਨੇ ਦਿੱਤਾ ਸਰਪ੍ਰਾਈਜ਼ ਇੰਡੀਆ ਆ ਕੇ ਸਾਰਿਆਂ ਨੂੰ, ਪਰ ਸਾਰਿਆਂ ਨੂੰ ਲੱਗਦਾ ਸੀ ਵੀ ਕਿੰਨੂ ਆਊ।
ਆ ਗਈ ਨਾ ਕਿੰਨੂ ਫਿਰ।
ਆ ਗਈ ਨਾ ਕਿੰਨੂ, ਫਿਰ ਸਾਰੇ ਜਾਣੇ ਰਾਤ ਲਾਈਵ ਚ ਕਰੀ ਜਾਣ, ਕਿੰਨੂ ਕਿੱਥੇ ਆ, ਕਿੰਨੂ ਕਿੱਥੇ ਆ, ਕਿੰਨੂ।
ਪਤਾ ਕਿਹਨੂੰ ਕਿਹਨੂੰ ਸੀਗਾ?
ਮੈਨੂੰ ਨਹੀਂ ਸੀ ਪਤਾ।
ਇਹਨਾਂ ਨੂੰ ਨਹੀਂ ਸੀ ਪਤਾ, ਲੇਕਿਨ ਇਹਨਾਂ ਨੇ ਮੈਨੂੰ ਮੈਸੇਜ ਜ਼ਰੂਰ ਕੀਤਾ ਸੀ ਕਿ ਤੂੰ ਆ ਕੇ ਸਰਪ੍ਰਾਈਜ਼ ਦੇ।
ਹਮ।
ਮੈਂ ਕਿਹਾ ਨਹੀਂ ਆ ਸਕਦੀ।
ਹਾਂ, ਇਹ ਕਿਹਾ ਸੀ ਮੈਂ ਕਿ ਸਰਪ੍ਰਾਈਜ਼ ਦੇ ਦੋ।
ਤੜਕੇ ਬਹੁਤ ਸਾਰੇ ਟੂਣੇ ਟੱਪੇ ਵੀ ਕਰ ਲਏ।
ਨਾਲੇ ਸਾਡੀ ਦੀਪ ਨੇ ਤੜਕੇ ਬਹੁਤ ਟੂਣੇ ਟੱਪੇ ਕੀਤੇ, ਮੀਂਹ ਫੇਰ ਵੀ ਨਹੀਂ ਰੁਕਿਆ।
ਪਲੀਜ਼ ਬਾਬਾ ਜੀ, ਵਾਹਿਗੁਰੂ ਜੀ, ਪਲੀਜ਼ ਅੱਜ ਨਾ ਆਵੇ।
ਅੱਜ ਨਾ ਆਵੇ, ਅੱਜ ਦਾ ਫੰਕਸ਼ਨ ਵਧੀਆ ਲੰਘ ਜੇ, ਕੱਲ ਨੂੰ ਤਾਂ ਚੱਲ ਉੱਥੇ ਹੀ ਹੋਵਾਂਗੇ। ਲੈ ਲੈ, ਆਪਾਂ ਤਾਂ ਜਵਾਕਾਂ ਜੱਲੀ ਸਾਂਭੀ ਜਾਂਦੇ ਹਾਂ ਪਹਿਲਾਂ।